ਠੀਕ।
ਤੇ ਇਹ ਜਿਹੜੀ ਪੰਜਾਬੀ ਭਾਸ਼ਾ ਨਾ, ਉਸ ਦੀਆਂ ਅੱਗੇ ਬਹੁਤ ਸਾਰੀਆਂ ਸ਼ਾਖਾਂ ਹਨ। ਜਿਸ ਤਰ੍ਹਾਂ ਡੋਗਰੇ ਲੋਕੀ ਜਿਹੜੀ ਬੋਲਦੇ ਨੇ, ਉਹਨੂੰ ਡੋਗਰੀ ਪੰਜਾਬੀ ਕਹਿੰਦੇ ਨੇ।
ਬਿਲਕੁਲ।
ਜਿਹੜੇ ਪੁੰਛ ਵਾਲੇ ਇਲਾਕੇ ਦੇ ਲੋਕੀ ਬੋਲਦੇ ਨੇ, ਉਸ ਨੂੰ ਅਹ, ਅਸੀਂ ਪੁੰਛ ਦੀ ਪੰਜਾਬੀ ਕਹਿ ਸਕਦੇ ਹਾਂ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸਰਾਜੀ ਭਾਸ਼ਾ, ਇਹ ਸਰਾਜੀ ਲਫ਼ਜ਼ ਕਿੱਥੋਂ ਆਇਆ ਦਾ? ਇਹ ਭਾਸ਼ਾ ਦਾ ਨਾਮ ਕਿਸ ਤਰ੍ਹਾਂ ਪਿਆ ਹੈ?
ये नाम सर ये पहाड़ों की वजह से।
ਹੈ ਨਾ?
हाँ।
ਯਾਨੀ ਪਹਾੜਾਂ ਦੀ ਆਪਣੀ ਬੋਲੀ। ਜਿਸ ਤਰ੍ਹਾਂ ਹੁਣ ਮੈਂ ਪੰਜਾਬੀ ਚ ਕਹਿ ਰਿਹਾ ਕਿ ਅਹ, ਭਰਾ ਸਾਡੇ ਲੱਗੇ ਨੇ ਜੀ, ਦੇਖੋ ਇਹ ਕੁੱਕੜ ਤਿਆਰ ਹੋ ਰਿਹਾ, ਠੀਕ ਹੈ।
अपनी बोली, ठीक है।
ਮੈਂ ਹੁਣ ਚਿਕਨ ਨਹੀਂ ਬੋਲਿਆ, ਮੈਂ ਬੋਲਿਆ ਕੁੱਕੜ ਤਿਆਰ ਹੋ ਰਿਹਾ। ਤੇ ਇਹ ਸ਼ਾਇਦ ਤੁਸੀਂ ਇੱਥੇ ਕੋਈ ਆਪਣਾ ਕੋਈ ਪ੍ਰੋਗਰਾਮ ਰੱਖਿਆ ਦਾ, ਤੁਸੀਂ ਸਾਰੇ ਇੱਥੇ ਬੈਠ ਕੇ ਹੁਣ ਇੰਜੋਏ ਕਰੋਗੇ। ਹੁਣ ਇਸ ਨੂੰ ਤੁਸੀਂ ਸਿਰਾਜੀ ਚ ਕਿਸ ਤਰ੍ਹਾਂ ਬੋਲੋਗੇ? ਤੁਹਾਡਾ ਕੀ ਨਾਮ ਹੈ?
ਅੰਗਰੇਜ਼ ਸਿੰਘ।
ਉਹ ਤੇਰੀ, ਮੈਂ ਮੈਂ ਕਹਿ ਰਿਹਾ ਕਿ ਸਿਰਾਜੀ ਬੋਲੋ, ਇਹਨਾਂ ਨੇ ਨਾਂ ਹੀ ਅੰਗਰੇਜ਼ ਸਿੰਘ ਰੱਖ ਛੱਡਿਆ।
ਠੰਡੇ ਨਾਗੇਰੋ ਪਾਣੀ ਸੁੱਕੀ ਜੋਰੋ ਪੀਨੋ ਤੁਮੀ ਲੋਟੋ ਭਰਿਤਾ ਗੁੱਟ ਨਾ ਪਿਉਏ।
ਬਹੁਤ ਠੰਡੀ ਠੰਡੀ ਹਵਾ। ਔਰ ਤੁਹਾਡੇ ਨਾਲ ਇੱਕ ਗੱਲ ਕਰਾਂਗਾ।
जी।
ਮੇਰਾ ਚੈਨਲ ਹੈ ਨਾ, ਮੈਂ ਆਪਣਾ ਇੱਕ ਚੈਨਲ ਚਲਾਉਂਦਾ ਔਰ ਉਹ ਪੰਜਾਬੀ ਚ ਚਲਾਉਂਦਾ ਮੈਂ।
हम्म। ठीक। ठीक, अपने कल्चर के साथ।
ਹਾਂ, ਮੈਂ ਮੈਂ ਕਿਉਂ ਚਲਾਉਂਦਾ? ਕਿਉਂਕਿ ਮੈਂ ਚਾਹੁੰਦਾ ਕਿ ਮੇਰੀ ਜਿਹੜੀ ਬੋਲੀ ਹੈ ਉਹ ਸਾਰੀ ਦੁਨੀਆ ਤੱਕ ਪਹੁੰਚੇ।
ठीक, अच्छी बात।
ਅਸੀਂ ਦੂਸਰੀ ਬੋਲੀ ਨੂੰ ਅਪਣਾ ਕੇ ਅਸੀਂ ਆਪਣੀ ਬੋਲੀ ਨੂੰ ਖਤਮ ਕਰਦੇ ਹਾਂ, ਠੀਕ ਹੈ।
बिल्कुल।
ਹੁਣ ਤੁਸੀਂ ਰਾਮਬਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੋ, ਠੀਕ ਹੈ। ਹੁਣ ਰਾਮਬਨ ਹੈ ਤੇ ਰਾਮਬਨ ਦੇ ਵਿੱਚ ਹਿੰਦੀ ਬੋਲੀ ਜਾਂਦੀ ਹੈ।
मिक्स बोली जानी।
ਹਿੰਦੀ ਕਦੋਂ ਤੋਂ ਬੋਲੀ ਜਾਂਦੀ ਹੈ, ਤੁਹਾਨੂੰ ਤਾਂ ਪਤਾ ਹੀ ਨਹੀਂ ਹੈ ਨਾ, ਕਿਉਂਕਿ ਹਿੰਦੀ ਇੱਥੇ ਪਹਿਲੇ ਨਹੀਂ ਸੀ। ਇੱਥੇ ਤੇ ਇਸ ਤਰ੍ਹਾਂ ਦੇਖਿਆ ਜਾਏ ਤੇ ਕਸ਼ਮੀਰੀ ਵੀ ਹੈ, ਉਰਦੂ ਵੀ ਹੈ। ਤੁਹਾਡੀ ਕਿਹੜੀ ਬੋਲੀ ਹੈ?
ਸਰਾਜੀ ਭਾਸ਼ਾ।
ਸਰਾਜੀ ਭਾਸ਼ਾ।
ਜੀ।
ਤੇ ਇਹ ਜਿਹੜੀ ਪੰਜਾਬੀ ਭਾਸ਼ਾ ਨਾ, ਉਸ ਦੀਆਂ ਅੱਗੇ ਬਹੁਤ ਸਾਰੀਆਂ ਸ਼ਾਖਾਂ ਹਨ। ਜਿਸ ਤਰ੍ਹਾਂ ਡੋਗਰੇ ਲੋਕੀ ਜਿਹੜੀ ਬੋਲਦੇ ਨੇ, ਉਹਨੂੰ ਡੋਗਰੀ ਪੰਜਾਬੀ ਕਹਿੰਦੇ ਨੇ।
ਬਿਲਕੁਲ।
ਜਿਹੜੇ ਪੁੰਛ ਵਾਲੇ ਇਲਾਕੇ ਦੇ ਲੋਕੀ ਬੋਲਦੇ ਨੇ, ਉਸ ਨੂੰ ਅਹ, ਅਸੀਂ ਪੁੰਛ ਦੀ ਪੰਜਾਬੀ ਕਹਿ ਸਕਦੇ ਹਾਂ। ਇਸੇ ਤਰ੍ਹਾਂ ਰਾਮਬਨ ਦੇ ਇਲਾਕੇ ਤੇ ਤੁਹਾਡੀ ਤੁਹਾਡੀ ਭਾਸ਼ਾ ਦਾ ਕਿੰਨਾ ਬੋਲੇ ਸੀ ਤੁਸੀਂ?
ਸਰਾਜੀ ਭਾਸ਼ਾ।
ਸਰਾਜੀ। ਸਰਾਜੀ ਵਰਡ ਕਿੱਥੋਂ ਆਇਆ, ਪਤਾ ਹੈ ਕੁਛ?
हाँ।
ਸਰਾਜੀ ਦਾ ਕੀ ਮਤਲਬ ਹੈ?
ਸਰਾਜ।
ਜਗ੍ਹਾ ਦਾ ਨਾਂ ਤੇ ਨਹੀਂ, ਇਲਾਕੇ ਦਾ ਨਾਂ ਤੇ ਨਹੀਂ ਹੈ?
ना।
ਫਿਰ ਇਹ ਕਿਸ ਤਰ੍ਹਾਂ ਹੈ ਵੀਰ?
बाद में।
ਤੁ- ਤੁਹਾਨੂੰ ਪਤਾ ਹੋਏਗਾ ਜਿਹੜਾ ਸਰਾਜੀ ਲਫ਼ਜ਼ ਹੈ, ਸ- ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸਰਾਜੀ ਭਾਸ਼ਾ, ਇਹ ਸਰਾਜੀ ਲਫ਼ਜ਼ ਕਿੱਥੋਂ ਆਇਆ ਦਾ?
हम्म।
ਇਹ ਭਾਸ਼ਾ ਦਾ ਨਾਮ ਕਿਸ ਤਰ੍ਹਾਂ ਪਿਆ ਹੈ?
ये नाम सर ये पहाड़ों की वजह से।
ਹੈ ਨਾ?
हाँ।
ਯਾਨੀ ਪਹਾੜਾਂ ਦੀ ਆਪਣੀ ਬੋਲੀ, ਠੀਕ ਹੈ।
अपनी बोली।
ਹੁਣ ਅਸੀਂ ਚੁੱਕ ਕੇ ਲੈ ਆਈਏ ਦੂਸਰੇ ਇਲਾਕਿਆਂ ਤੋਂ ਬੋਲੀ, ਉਹ ਅੱਛੀ ਲੱਗੇਗੀ ਆਪਸ ਵਿੱਚ ਬੋਲਦੇ ਆ?
हम्म। नहीं नहीं।
ਨਹੀਂ ਅੱਛੀ ਲੱਗੇਗੀ। ਬੇਸ਼ੱਕ ਅਸੀਂ ਸਮਝਦੇ ਹਾਂ, ਕਈ ਵਾਰੀ ਕੀ ਹੁੰਦਾ ਵੀਰ, ਅਸੀਂ ਇਹ ਸੋਚਦੇ ਹਾਂ ਕਿ ਅਹ, ਅਸੀਂ ਇੰਗਲਿਸ਼ ਬੋਲ ਲਈਏ, ਹਿੰਦੀ ਬੋਲ ਲਈਏ ਜਾਂ ਕੋਈ ਹੋਰ ਅਹ, ਮਤਲਬ ਕਿ ਐਸੀ ਭਾਸ਼ਾ ਬੋਲੀਏ ਕਿ ਜਿਹਦੇ ਨਾਲ ਸਾਡਾ ਸਟੇਟਸ ਵੱਡਾ ਹੋਏ।
ਠੀਕ।
ਨਹੀਂ ਹੁੰਦਾ ਵੀਰ।
ਹਾਂ।
ਸਟੇਟਸ ਵੱਡਾ ਹੋਏਗਾ ਤੁਹਾਡਾ ਉਸ ਵੇਲੇ ਜਿਸ ਵੇਲੇ ਤੁਸੀਂ ਆਪਣੇ ਘਰ ਦੀ ਭਾਸ਼ਾ ਆਪਣੇ ਆਪ ਨੂੰ ਵੱਡਾ ਦੱਸੋਗੇ।
ਹਾਂ।
ਕੀ ਖਿਆਲ ਹੈ? ਹੁਣ ਮੈਨੂੰ ਸਿਰਾਜੀ ਦੇ ਵਿੱਚ ਮੇਰੇ ਨਾਲ ਗੱਲ ਕਰੋ ਮੇਰਾ ਵੀਰ, ਮੇਰਾ ਦਿਲ ਕਰਨਾ।
ਸਰਾਜੀ में।
ਸਰਾਜੀ।
ਕੋਈ ਗੱਲ ਸੁਣਾਓ, ਜਿਸ ਤਰ੍ਹਾਂ ਪਤਨੀਟਾਪ ਦੇ ਬਾਰੇ ਦੱਸੋ ਜਾਂ ਇਹ ਵੀਰ ਕੀ ਕਰਨ ਰਹੇ ਨੇ ਉਹ ਦੱਸੋ।
प्योर से आदमी साहब।
ਪਿਓਰ ਸਿਆਜੀ, ਫਿਰ ਮੈਨੂੰ ਸੁਣਾ- ਸਮਝਾਣਾ ਕਿ ਮੈਂ ਕੀ ਬੋਲਿਆ।
एक्सप्लेन करना उसको।
ਹਾਂ, ਐਕਸਪਲੇਨ ਕਰ ਦੇਣਾ। ਬੋਲੋ, ਕੁਝ ਦੱਸੋ ਨਾ, ਜਿਸ ਤਰ੍ਹਾਂ ਜਿਸ ਤਰ੍ਹਾਂ ਹੁਣ ਮੈਂ ਪੰਜਾਬੀ ਚ ਕਹਿ ਰਿਹਾ ਕਿ ਅਹ, ਭਰਾ ਸਾਡੇ ਲੱਗੇ ਨੇ ਜੀ, ਦੇਖੋ ਇਹ ਕੁੱਕੜ ਤਿਆਰ ਹੋ ਰਿਹਾ, ਠੀਕ ਹੈ। ਮੈਂ ਹੁਣ ਚਿਕਨ ਨਹੀਂ ਬੋਲਿਆ, ਮੈਂ ਬੋਲਿਆ ਕੁੱਕੜ ਤਿਆਰ ਹੋ ਰਿਹਾ ਤੇ ਇਹ ਸ਼ਾਇਦ ਤੁਸੀਂ ਇੱਥੇ ਕੋਈ ਆਪਣਾ ਕੋਈ ਪ੍ਰੋਗਰਾਮ ਰੱਖਿਆ ਦਾ, ਤੁਸੀਂ ਸਾਰੇ ਇੱਥੇ ਬੈਠ ਕੇ ਹੁਣ ਇੰਜੋਏ ਕਰੋਗੇ। ਹੁਣ ਇਸ ਨੂੰ ਤੁਸੀਂ ਸਿਰਾਜੀ ਚ ਕਿਸ ਤਰ੍ਹਾਂ ਬੋਲੋਗੇ?
रोटी अपनी सराजी में बोलूं?
ਹਾਂ, ਸਰਾਜੀ ਸਰਾਜੀ। ਮੈਨੂੰ ਦੂਸਰੀ ਭਾਸ਼ਾ ਹਿੰਦੀ ਹੁੰਦੀ ਬਾਅਦ ਵੀ ਦੇਖਾਂਗੇ ਅਸੀਂ ਅਸੀਂ ਆਪਣੀ।
जैसे जिसमें रोटी बनी रहो, ठीक है, इसमें
ਖੁੱਲ ਕੇ ਬੋਲੋ ਯਾਰ।
मा, मांस बना रहे हैं हम।
अच्छा, मांस बना रहे हैं।
मांस।
अच्छा।
हम बोलते अपनी भाषा में।
हाँ, मांस ही है।
मा, मांस बना रहे हो।
बिल्कुल।
ठीक छु, प्याज साज कटिंग वगैरह।
अच्छा।
तो जिसमें
हाँ जी, मैं क्या
हैं
और बोलो, खुल के बोलो यार।
दाल पनीर बन रहा छु।
हाँ।
चौल बन रहा छ।
बन रहे हो, हाँ।
चालीस पचास आदमी तो टारगेट छु।
अच्छा।
मैं ਇਥੋਂ ਟਾਰਗੇਟ छु चालीस पचास बंदा का रोटी मिलनी छी, ठीक छु।
ਚਾਲੀ ਚਾਲੀ ਪੰਜਾਹ ਬੰਦੇ ਦਾ ਟਾਰਗੇਟ। ਅੱਛਾ।
ਇਥੋਂ ਟਾਰਗੇਟ छु, ਇਥੋਂ ਬੰਦਾ ਜੀਣਾ ਚਾ।
ਅੱਛਾ।
जिन बंदा यो मांस ना खा तिन पनीर मिल रहा।
ਉਹਨਾਂ ਪਨੀਰ ਮੇਰੇ ਸਾਥ।
हाँ।
क्या बात।
जिन यो मीट न खेलो तिन दाल मिल रहा।
ਅੱਛਾ, ਉਹਨਾਂ ਵਾਸਤੇ ਦਾਲ।
हाँ।
ਅੱਛਾ।
ले जिन जिन नमाज जिन नमाज से बेला मीट सो मीट न खेलो तो सो दाल खेलो, जो दाल न खेलो सो पनीर खेलो।
ਮਤਲਬ ਜੋ ਤੁਸੀਂ ਦਿਲ ਕਰਨਾ ਉਹ ਖਾ ਲਓ।
हाँ।
ਹੁਣ ਦੇਖੋ, ਹੁਣ ਮੈਂ ਤੁਹਾਨੂੰ ਦੱਸਾਂ।
जैसे मैंने बोला, जैसे कोई बंदा जैसे मीट मीट नहीं खाएगा तो उसके लिए
ਮੈਨੂੰ ਸਮਝ ਆ ਗਈ। ਕਿਉਂਕਿ ਇਹ ਪੰਜਾਬੀ ਚੋਂ ਨਿਕਲੀ ਦੀ ਹੈ ਭਾਸ਼ਾ। ਮੈਂ ਇਸ ਮੈਂ ਇਸ ਨੂੰ ਇੱਕ ਮਿੰਟ 'ਚ ਸਮਝ ਗਿਆ। ਇਹਦੇ ਨਾਲ ਮਿਲਦੀ ਜੁਲਦੀ ਹੈ ਮੀਰਪੁਰੀ ਪੁੰਛੀ ਤੇ ਕਸ਼ਮੀਰੀ ਸਿੱਖਾਂ ਦੀ ਸੇਮ ਤੇ ਭਦਰਵਾਈ, ਇਹ ਸਾਰੀਆਂ ਭਾਸ਼ਾਵਾਂ ਸੇਮ ਹੈ।
भद्रवाही। और बोल की।
ਤਾਂ ਫਿਰ ਕੀ ਸ਼ਰਮ ਆਉਂਦੀ ਹੈ ਫਿਰ ਆਪਣੀ ਭਾਸ਼ਾ ਬੋਲਣ, ਹੈ ਨਾ? ਹਾਂ, ਓਹੋ, ਉਹ ਦੇਖੋ ਬੰਦੇ ਦਾ ਹੱਥ ਸੜ ਗਿਆ ਮਹਾਰਾਜ। ਉਹ ਭਰਾਵਾ, ਬਾਕੀਆਂ ਨੂੰ ਖਿਲਾਉਂਦੇ ਖਿਲਾਉਂਦੇ ਆਪਣਾ ਹੱਥ ਨਾ ਸਾੜ ਲਓ।
हाँ, जल्दी से।
ਹੈ।
बाकरो बो तो यो की राम्ररी यो लीर से राम्रो तो।
ਇਸ ਤਰ੍ਹਾਂ ਬੋਲਦੇ ਨੇ ਸਰਾਜੀ, ਨੈਚੁਰਲ ਭਾਸ਼ਾ।
जगह ती पता बो तो भाई बाकरो छु तो लीर से राम्रो तो जल्दी तो ज्यादा।
ਹਾਂ, ਕੋਈ ਕੋਈ ਲੀਰ ਕੱਪੜਾ ਲੈ ਲੈ ਯਾਰ, ਉਹਦੇ ਨਾਲ ਫੜ ਲੈ। ਦੇਖ, ਮੈਨੂੰ ਪਤਾ ਲੀਰ ਕਿਹਨੂੰ ਕਹਿੰਦੇ ਨੇ, ਮੈਨੂੰ ਪਤਾ ਕਿ ਲੀਰ ਕੇ ਕਿਸ ਨੂੰ ਕਹਿੰਦੇ ਨੇ, ਹੈ ਨਾ? ਤੁਹਾਡਾ ਕੀ ਨਾਂ ਹੈ?
ਅੰਗਰੇਜ਼ ਸਿੰਘ।
ਉਹ ਤੇਰੀ, ਮੈਂ ਮੈਂ ਕਹਿ ਰਿਹਾ ਕਿ ਸਿਰਾਜੀ ਬੋਲੋ, ਇਹਨਾਂ ਨੇ ਨਾਂ ਹੀ ਅੰਗਰੇਜ਼ ਸਿੰਘ ਰੱਖ ਛੱਡਿਆ। ਲੇਕਿਨ ਅੰਗਰੇਜ਼ ਸਿੰਘ ਜੀ, ਅਹ, ਕੀ ਸੀਨ ਅੱਜ ਫਿਰ ਇੱਥੇ ਕੀ ਚੱਲ ਰਿਹਾ ਅੱਜ?
ਬਸ ਸੀਨ ਚੱਲੀ ਰਹੂ छु, ਰੋਟੀ ਬਣੀ ਰਹੂ ਛੇ।
ਹਾਏ ਹਾਏ ਹਾਏ।
ਹਾਂ, ਦਾਲ ਚਾਵਲ ਬਣੀ ਰਹੂ ਛਾ।
कि थोड़ी जिनी मीटिंग छी, इमरी भी अच्छो प्रोग्राम छो।
हाँ। ਅੱਛਾ ਪ੍ਰੋਗਰਾਮ ਸ਼ੋ।
हाँ।
ਹਾਂ।
ठंडी जगह छी, पहाड़ी एरियो छु।
ਓਏ ਹਾਏ, ਪਤਨੀ ਟਾਪ ਸ਼ੋ।
पत्नी टाप।
ਹਾਂ, ਪਰ ਪਤਨੀ ਨਾਲ ਨਹੀਂ ਸ਼ੋ।
पत्नी नाल न छी।
ਹਾਂ, ਤਾਂ ਫਿਰ ਹੁਣ ਕੀ ਕਰ ਛੇ?
हाँ। उनी होरिया आटिया पत्नी भी साथी आरनी छी। पूरो परिवार आरनो छी न।
ਹਾਂ, ਪਰਿਵਾਰ ਆਰਨੋ ਸ਼ੋ ਤਾਂ ਫਿਰ ਮਜ਼ਾ ਆਏਗਾ।
आरनो छु, हाँ। फिर मजो झीलो।
ਲਿਆ ਭਈਆ, ਕੀ ਬਾਤ ਹੈ!
हाँ।
ਦੇਖੋ ਜੀ, ਸਿਰਾਜੀ ਕਿੰਨੀ ਮਜ਼ੇਦਾਰ ਭਾਸ਼ਾ ਹੈ। ਮੈਨੂੰ ਮੈਨੂੰ ਤਾਂ ਇਹ ਲੱਗ ਰਿਹਾ, ਇਹ ਕਹਿੰਦੇ ਜੀ ਸਿਰਾਜੀ ਬੜੀ ਮੁਸ਼ਕਲ ਹੈ।
तेमी भाई लुत लुत पुछी भाई, तेमी भाई लुत पुछी।
ਮੈਨੂੰ ਪੂਰੀ ਸਮਝ ਆ ਰਹੀ ਹੈ ਸਿਰਾਜੀ ਵੀਰੇ।
हाँ हाँ सराजी समझ या।
ਹਾਂ, ਮੈਨੂੰ ਕਿਉਂ ਸਮਝ ਆ ਰਹੀ ਹੈ? ਕਿਉਂਕਿ ਪੰਜਾਬੀ ਦੇ ਨਾਲ ਮਿਲਦੀ ਜੁਲਦੀ ਹੈ, ਡੋਗਰੀ ਦੇ ਨਾਲ ਮਿਲਦੀ ਜੁਲਦੀ ਹੈ, ਫਾਰਸੀ ਦੇ ਵਿੱਚ ਮਿਕਸ ਹੈ, ਹੈ ਨਾ?
मिलती है फारसी भाषा छ ना। हाँ। मिक्स है।
ਤੋ ਭਦਰਵਾਹੀ ਭਾਸ਼ਾ ਵੀ ਮਿਕਸ ਹੈ।
मिक्स मिक्स। मिक्स है।
ਤੇ ਹਾਂਜੀ, ਕਿਹੜੇ ਚੱਕਰਾਂ 'ਚ ਹੋ?
नहीं नहीं, कुछ नहीं सर।
ਕੁਛ ਨਹੀਂ ਯਾਰ, ਇਹ ਤਾਂ ਗਲਤ ਬਾਤ ਹੈ। ਕੋਈ ਗਾਣਾ ਸ਼ਾਣਾ ਸੁਣਾਓ ਨਾ ਯਾਰ।
ये बात की बस।
गाना
ਸਿਰਾਜੀ ਗਾਣਾ ਕੋਈ, ਸਿਰਾਜੀ ਗਾਣਾ ਐ ਨਿੱਕਾ ਜਿਹਾ ਸਿਰਾਜੀ ਗਾਣਾ ਬੋਲੋ।
सराजी।
ਸਿਰਾ- ਸਿਰਾਜੀ ਕੋਈ, हाँ, सिराजी गाना क्यों नहीं है इनके?
सराजी गाना।
बस सब कुछ है, सब कुछ है।
आउन तो जो छे ना सराजी गाना। इसमें इंटरेस्ट भाई साहब छे।
ले क्या बात है भाई।
रामायण रामायण
हाँ, नहीं नहीं, ਅੰਗਰੇਜ਼ ਸਿੰਘ ਜੀ, ਅੰਗਰੇਜ਼ ਸਿੰਘ ਜੀ, ਸਿਰਾਜ ਅੰਗਰੇਜ਼ੀ ਬੰਦਾ ਸਿਰਾਜੀ ਵਿੱਚ ਗਾਣਾ ਗਾਏਗਾ ਅੱਜ, ਬੋਲੇਗਾ।
रामायण।
नहीं नहीं नहीं, मीना मीना जाचु गानो जब न।
ਨਹੀਂ, ਨਿੱਕਾ ਜਿਹਾ ਮੈਂ ਨਾਲ ਬੋਲ ਸਾਂ। ਓ ਯਾਰ, ਕਿਉਂ ਨਹੀਂ ਆਣ ਸ਼ੋ ਗਾਣਾ ਆਣ ਸ਼ੋ ਤੁਸੀਂ?
ना जाचु गानो जब न।
ਨਹੀਂ ਨਹੀਂ, ਇਹ ਗਲਤ ਬਾਤ ਹੈ, ਗਲਤ ਬਾਤ ਹੈ, ਗਲਤ ਬਾਤ ਹੈ। ਸਿਰਾਜੀ ਦੀ ਬੇਇੱਜ਼ਤੀ ਨਹੀਂ ਕਰਨੀ। ਕਿਉਂ ਜੀ ਸਿਰਾਜੀ, ਬੋਲੋ ਫਿਰ।
तैसे ठंडे नागेरो पानी सुकी जोरो पीनो तुमी लोटो भरिता गुट ना पियो है।
ਹਾਏ ਹਾਏ,
तैसे ठंडे नागेरो पानी सुकी जोरो पीनो तुमी लोटो भरिता गुट ना पियो है।
ਕੀ ਬਾਤ ਹੈ ਯਾਰ, ਆਏ ਹਾਏ ਹਾਏ, ਮਜ਼ਾ ਆ ਗਿਆ। ਦੇਖੋ ਭਾਜੀ, ਕਿੰਨਾ ਸੋਹਣਾ ਗਾਣਾ ਗਾਇਆ, ਪਹਾੜੀ ਗਾਣਾ, ਸਿਰਾਜੀ ਗਾਣਾ। ਤੋ ਇਹ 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 ਭਦਰਵਾ ਦੇ ਇਲਾਕੇ ਦੇ ਜਿਹੜੇ ਲੋਕ ਨੇ।
भद्रवा तो गाना भद्रवा तुम्हारे मास्टर जी तो गाना छु भद्रवा तो मास्टर जी तो लाके तो गाना छु भद्रवा गाना छु यो।
ਅੱਛਾ, ਇਹ ਭਦਰਵਾ ਹੀ ਗਾਣਾ ਸੀ, ਮਾਸਟਰ ਜੀ ਗਾਣਗੇ।
मास्टर जी के ये मास्टर जी तो लाके तो गाना छु यो भद्रवा।
ਅੱਛਾ, ਇਹ ਜਿਹੜਾ ਜਿਹੜਾ ਤੁਸੀਂ ਗਾਇਆ, ਇਹ ਮਾਸਟਰ ਜੀ ਦੇ ਇਲਾਕੇ ਦਾ ਗਾਣਾ ਹੈ।
हाँ हाँ, भद्रवा तो छु गाना यो।
ਆਏ ਹਾਏ ਹਾਏ, ਭਦਰਵਾ ਦਾ ਗਾਣਾ ਜੀ। ਤੋ ਤੁਸੀਂ ਦੇਖਿਆ, ਇਹ ਮੇਰੇ ਦੋਸਤ ਜਿਹੜੇ ਨਾ, ਇਹ ਮੇਰਾ ਪਿੱਛਾ ਨਹੀਂ ਛੱਡ ਰਹੇ। ਉਹ ਦੇਖੋ, ਨੱਠ ਗਏ। ਨਹੀਂ, ਉਹ ਨੱਠ ਗਈ, ਉਹ ਨੱਠ ਗਿਆ। ਮੁਖਤਿਆਰਿਆ, ਕਿੱਧਰ ਚੱਲਿਆ ਓਏ? ਕਿੱਥੇ ਚੱਲੇ ਓਏ? ਮੁਖਤਿਆਰਾ ਨੱਠ ਗਿਆ ਜੀ। ਇਹ ਦੇਖੋ, ਇਹ ਮੇਰੇ ਜਾਨ ਨਹੀਂ ਛੱਡਦੇ ਪਏ ਅੱਜ। ਇਹ ਸੋਚਦੇ ਨੇ ਕਿ ਪੂਰਾ ਪਤਨੀਟਾਪ ਦੇ ਨਾਲ ਘੁੰਮਾਂਗੇ। ਤੋ ਕੋਈ ਗੱਲ ਨਹੀਂ, ਘੁੰਮਣ ਦਿਓ, ਅਸੀਂ ਵੀ ਘੁੰਮਾਂਗੇ। ਪਰ ਮੇਰੇ ਅੰਗਰੇਜ਼ ਵੀਰ ਨੇ ਫਿਰ ਇੱਕ ਵਾਰ ਕਹਿ ਛੱਡਿਆ ਕਿ ਇਸ ਪਹਾੜਾਂ ਦੇ ਵਿੱਚ ਆਣਾ ਤੇ ਆਪਣੀ ਫੈਮਿਲੀ ਲੈ ਕੇ ਆਓ, ਘਰ ਵਾਲੇ ਸਾਰੇ ਲੈ ਕੇ ਆਓ, ਫਿਰ ਇੰਜੋਏ ਹੁੰਦਾ ਮਜ਼ੇਦਾਰ। ਤੋ ਸਾਰੇ ਬੰਦੇ ਫੈਮਲੀਆਂ ਜ਼ਰੂਰ ਲੈ ਕੇ ਆਇਆ ਕਰੋ। ਮੇਰੇ ਕੋਲ ਵੀ ਇੱਕ ਗਲਤੀ ਹੋ ਗਈ ਹੈ ਕਿ ਮੈਂ ਆਪਣੀ ਫੈਮਿਲੀ ਨਹੀਂ ਲੈ ਕੇ ਆਇਆ।